ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਰਕੇ ਜਿਸ ਤਰ੍ਹਾਂ ਇਨਸਾਨੀਅਤ ਦੇਖਣ ਨੂੰ ਮਿਲਦੀ ਹੈ, ਪਰ ਦੂਸਰੇ ਪਾਸੇ ਜਲੰਧਰ ਦੇ ਵਿੱਚ ਇੱਕ ਅਜਿਹੀ ਖਬਰ ਨੇ ਦਸਤਕ ਦਿੱਤੀ ਹੈ ਜਿਸ ਨੇ ਇਨਸਾਨੀਅਤ ਤੇ ਇੱਕ ਵਾਰ ਮੁੜ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ ਆ। ਪੰਜਾਬ ਦੇ ਜਲੰਧਰ ਦੇ ਵਿੱਚ ਬਾਥਰੂਮ ਦੇ ਵਿੱਚ ਨਹਾ ਰਹੀ ਇੱਕ ਮਹਿਲਾ ਦਾ ਵੀਡੀਓ ਬਣਾਉਂਦੇ ਹੋਇਆ ਨੌਜਵਾਨ ਨੂੰ ਰੰਗੇ ਹੱਥ ਫੜ ਲਿਆ ਗਿਆ ਆ। ਮੁਲਜ਼ਮ ਘਰ ਦੇ ਵਿੱਚ ਬਲੱਡ ਸੈਂਪਲ ਲੈਣ ਦੇ ਲਈ ਆਇਆ ਸੀ। ਸੈਂਪਲ ਲੈਣ ਦੇ ਬਹਾਨੇ ਉਸਨੇ ਬਾਥਰੂਮ ਜਾਣ ਦਾ ਬਹਾਨਾ ਬਣਾਇਆ ਤੇ ਦੂਸਰੇ ਬਾਥਰੂਮ ਦੇ ਵਿੱਚ ਨਹਾ ਰਹੀ ਮਹਿਲਾ ਦਾ ਲੁੱਕ ਕੇ ਵੀਡੀਓ ਬਣਾ ਲਿਆ। ਜਿਵੇਂ ਹੀ ਮਹਿਲਾ ਦੀ ਨਜ਼ਰ ਉਸ ਤੇ ਪੈਂਦੀ ਹੈ ਤਾਂ ਉਸਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਰੌਲਾ ਸੁਣਦੇ ਹੀ ਮੁਹੱਲੇ ਦੇ ਲੋਕ ਇਕੱਠੇ ਹੋ ਜਾਂਦੇ ਆ ਤੇ ਨੌਜਵਾਨ ਨੂੰ ਫੜ ਲੈਂਦੇ। ਇਸ ਤੋਂ ਬਾਅਦ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਲੋਕਾਂ ਨੇ ਮੁਲਜ਼ਮ ਨੌਜਵਾਨ ਨੂੰ ਪੁਲਿਸ ਦੇ ਹਵਾਲੇ ਕੀਤਾ, ਜਿਸ ਦੀ ਪਹਿਚਾਣ ਗੁਰਸ਼ਰਨ, ਜਿਹੜਾ ਜਲੰਧਰ ਦਾ ਰਹਿਣ ਵਾਲਾ, ਉਸ ਦੇ ਰੂਪ ਦੇ ਵਿੱਚ ਹੋਈ ਹੈ। ਮੁਲਜ਼ਮ ਦੇ ਮੋਬਾਈਲ ਫੋਨ ਦੇ ਵਿੱਚ ਕਈ ਹੋਰ ਵੀਡੀਓਜ਼ ਵੀ ਬਰਾਮਦ ਕੀਤੀਆਂ, ਜਿਹੜੀਆਂ ਕਿ ਉਹ ਇੱਕ ਗਰੁੱਪ ਦੇ ਵਿੱਚ ਸ਼ੇਅਰ ਕਰਦਾ ਸੀ। ਮੁਲਜ਼ਮ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਪੀੜਤ ਮਹਿਲਾ ਨੇ ਦੱਸਿਆ ਕਿ ਉਸਨੇ ਸਵੇਰੇ ਦਸ ਵਜੇ ਹੈਲਥੀਅਸ ਵੈਬਸਾਈਟ ਤੇ ਪਰਿਵਾਰ ਦੇ ਮੈਂਬਰ ਦਾ ਇੱਕ ਬਲੱਡ ਸੈਂਪਲ ਲੈਣ ਦਾ ਜੋ ਟਾਈਮ ਹੈ ਬੁੱਕ ਕੀਤਾ। ਤੈਅ ਸਮੇਂ ਤੇ ਨੌਜਵਾਨ ਘਰ ਦੇ ਵਿੱਚ ਆਉਂਦਾ ਹੈ ਤੇ ਆਉਂਦਾ ਹੀ ਉਹ ਕਹਿੰਦਾ ਹੈ ਕਿ ਉਸਨੇ ਬਾਥਰੂਮ ਜਾਣਾ। ਮਹਿਲਾ ਕਹਿੰਦੀ ਹੈ ਕਿ ਉਹ ਪਰਿਵਾਰ ਨੇ ਇਨਸਾਨੀਅਤ ਦੇ ਤੌਰ ਤੇ ਬਾਥਰੂਮ ਜਾਣ ਦੀ ਇਜਾਜ਼ਤ ਦੇ ਦਿੱਤੀ, ਪਰ ਦੂਸਰੇ ਬਾਥਰੂਮ ਦੇ ਵਿੱਚ ਨਹਾ ਰਹੀ ਮਹਿਲਾ ਦਾ ਉਸਦੇ ਵੱਲੋਂ ਵੀਡੀਓ ਬਣਾਉਣਾ ਸ਼ੁਰੂ ਕਰ ਦਿੱਤਾ। ਮਹਿਲਾ ਨੇ ਕਿਹਾ ਹੈ ਕਿ ਜਦੋਂ ਮੈਂ ਰੌਲਾ ਪਾਇਆ ਤਾਂ ਇਸ ਤੋਂ ਬਾਅਦ ਪੂਰਾ ਪਰਿਵਾਰ, ਮੁਹੱਲਾ ਇਕੱਠਾ ਹੋ ਗਿਆ। ਮੁਲਜ਼ਮ ਖੁਦ ਨੂੰ ਬਚਾਉਣ ਦੇ ਲਈ ਵੀਡੀਓ ਡਿਲੀਟ ਕਰਨ ਦੀ ਕੋਸ਼ਿਸ਼ ਕਰਦਾ, ਜਿਸ ਤੋਂ ਬਾਅਦ ਲੋਕਾਂ ਨੇ ਉਸ ਨੂੰ ਫੜ ਲਿਆ। ਮਹਿਲਾ ਨੇ ਕਿਹਾ ਹੈ ਕਿ ਦੁਨੀਆ ਦੇ ਵਿੱਚ ਇਨਸਾਨੀਅਤ ਨਾਮ ਦੀ ਕੋਈ ਚੀਜ਼ ਰਹੀ ਹੀ ਨਹੀਂ। ਲੋਕਾਂ ਦੀ ਅਜਿਹੇ ਲੋਕਾਂ ਦੀ ਵਜ੍ਹਾ ਕਰਕੇ ਘਰ ਦੇ ਵਿੱਚ ਹੁਣ ਮਹਿਲਾਵਾਂ ਵੀ ਸੇਫ ਨਹੀਂ ਲੱਗਦੀਆਂ ਪਈਆਂ। ਇਸ ਤੋਂ ਬਾਅਦ ਲੋਕਾਂ ਨੇ ਮੁਲਜ਼ਮ ਦੀ ਪਿਟਾਈ ਕੀਤੀ। ਲੋਕਾਂ ਨੇ ਦੱਸਿਆ ਕਿ ਅਸੀਂ ਵੀਡੀਓ ਤੁਰੰਤ ਪ੍ਰਭਾਵ ਦੇ ਵਿੱਚ ਡਿਲੀਟ ਕਰਵਾ ਦਿੱਤਾ। ਫੋਨ ਤੇ ਪਹਿਲਾਂ ਹੀ ਮੁਲਜ਼ਮ ਦੀ ਗੈਲਰੀ ਖੁੱਲੀ ਹੋਈ ਸੀ, ਜਿਸ ਦੇ ਵਿੱਚ ਕਈ ਹੋਰ ਅਸ਼ਲੀਲ ਵੀਡੀਓਜ਼ ਦੇਖੀਆਂ ਗਈਆਂ। ਥਾਣਾ ਡਿਵੀਜ਼ਨ ਨੰਬਰ ਅੱਠ ਦੇ ਐਸਐਚਓ ਨੇ ਦੱਸਿਆ ਕਿ ਪਰਿਵਾਰ ਦੇ ਬਿਆਨਾਂ ਤੇ ਦਰਜ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜ਼ਿਕਰ ਖਾਸ ਹੈ ਕਿ ਹੈਲਥੀਅਸ ਆਫ ਆਨਲਾਈਨ ਡਾਇਗਨੋਸਿਸ ਅਤੇ ਹੈਲਥ ਟੈਸਟਿੰਗ ਪਲੇਟਫਾਰਮ, ਇਹ ਇੱਕ ਸਾਈਟ ਸੋਸ਼ਲ ਮੀਡੀਆ ਤੇ ਚੱਲਦੀ ਪਈ ਹੈ ਤੇ ਤੁਸੀਂ ਵੀ ਜ਼ਰੂਰ ਕਿਸੇ ਨੂੰ ਅਵੇਅਰ ਕਰੋ ਤੇ ਅਜਿਹੀ ਖਬਰ ਨੂੰ ਅੱਗੇ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਮਦਦ ਕਰੋ, ਤਾਂ ਕਿ ਕਿਸੇ ਨਾਲ ਅੱਗੇ ਤੋਂ ਅਜਿਹਾ ਨਾ ਹੋਵੇ।